ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਮੇਰੇ ਨਾਲ ਮੈਂ ਮਤਲਬ ਆਪ ਮਹਿਸੂਸ ਕੀਤੀ ਹੈ ਕਿ ਸਧਾਰਨ ਬੰਦੇ ਦੀ ਕੋਈ ਗੱਲ ਨਹੀਂ ਸੁਣਦਾ। ਇੱਥੇ ਕਿਸੇ ਤਕੜੇ ਬੰਦੇ ਦਾ ਬਟੂਆ ਗਵਾਚ ਜੇ, ਕਾਰ ਦੀ ਚਾਬੀ ਗਵਾਚ ਜੇ, ਘੰਟਿਆਂ ਦੇ ਹਿਸਾਬ ਨਾਲ ਉਹਦਾ ਟਾਈਮ ਹੁੰਦਾ ਹੈ ਕਿ 2 ਘੰਟਿਆਂ 'ਚ ਕਿ 1.5 ਘੰਟੇ 'ਚ ਕਿ ਭਾਲ ਕੇ ਦਵਾ ਦਵ ਫੜਾ ਦੇਣੀ ਹੈ। ਪਰ ਗਰੀਬ ਵਾਸਤੇ ਜਿਹੜਾ ਭਾਰਤ ਦੇਸ਼ ਦਾ ਆਪਣਾ ਸੰਵਿਧਾਨ ਡਾਕਟਰ ਅੰਬੇਦਕਰ ਸਾਹਿਬ ਨੇ ਦਿੱਤਾ, ਉਹਦੇ 'ਚ ਆਪਣੇ ਫੰਡਾਮੈਂਟਲ ਰਾਈਟਸ ਨੇ, ਮੁੱਢਲੇ ਅਧਿਕਾਰ, ਉਹਨਾਂ ਅਧਿਕਾਰਾਂ ਵਿੱਚ ਬੜਾ ਕਲੀਅਰ ਲਿਖਿਆ ਹੈ ਕਿ ਭਾਰਤ ਦੇਸ਼ ਦਾ ਨਾਗਰਿਕ ਜੋ ਇੱਥੇ ਆਪਣੀ ਇੰਡੀਆ ਦੇਸ਼ ਦੀ ਆਪਣੀ ਧਰਤੀ ਤੇ ਰਹਿੰਦਾ ਹੈ, ਨੰਬਰ 1 ਤਾਂ ਉਸ ਨੂੰ ਸਾਹ ਲੈਣ ਦੀ ਆਜ਼ਾਦੀ ਹੈ, ਫਿਰ ਉਸ ਨੂੰ ਰਹਿਣ ਦੀ ਆਜ਼ਾਦੀ ਹੈ, ਉਸ ਨੂੰ ਬੋਲਣ ਦੀ ਆਜ਼ਾਦੀ ਹੈ, ਉਸ ਨੂੰ ਰਾਜਨੀਤਿਕ ਸਿਸਟਮ ਦੇ ਵਿੱਚ ਇਲੈਕਸ਼ਨ ਲੜਨ ਦੀ ਆਜ਼ਾਦੀ ਹੈ, ਪੜ੍ਹਨ ਦੀ ਆਜ਼ਾਦੀ ਹੈ। ਇੰਨਾ ਕੁਛ ਉਹਦੇ ਚ ਲਿਖਿਆ ਹੋਇਆ ਹੈਗਾ। ਪਰ ਇੱਥੇ ਇੰਨਾ ਇਹ ਸਿਸਟਮ ਉਲਝਿਆ ਹੋਇਆ ਕਿ ਬੋਲਣ ਦੀ ਵੀ ਪਾਬੰਦੀ ਲੱਗੀ ਹੋਈ ਹੈ। ਜਿਹੜਾ ਆਪਾਂ ਮਾੜਾ ਜਿਹਾ ਵੀ ਕੁਝ ਬੋਲਦੇ ਆ ਤੇ ਹਮਲਾ ਨਾਲ ਦੀ ਨਾਲ ਤਿਆਰ।